ਲਓ ਵੀ ਦੋਸਤੋ, ਅੱਜ ਆਪਾਂ ਕੱਦੂ ਦੀ ਬਰਫੀ ਬਣਾਵਾਂਗੇ ਤੇ ਦੱਸਾਂਗੇ ਵੀ ਇਹ 'ਚ ਕੀ ਕੁਛ ਪੈਂਦਾ ਤੇ ਕਿਵੇਂ ਬਣਦੀ ਆ। ਤੇ ਮਾੜਾ ਜਿਹਾ ਦੱਸਿਓ ਵੀ ਦੁਕਾਨ ਵਾਲਿਆਂ ਵਾਂਗੂ ਬਣੀ ਆ ਕਿ ਨਹੀਂ। ਤੇ ਦੇਖੋ ਫਿਰ ਸਾਡੀ ਵੀਡੀਓ। ਸਭ ਤੋਂ ਪਹਿਲਾਂ ਕੀ ਕਰਨਾ, ਕੱਦੂ ਨੂੰ ਚੰਗੀ ਤਰ੍ਹਾਂ ਛਿੱਲੋ, ਇਹਦਾ ਛਿਲਕਾ ਗਾ ਇਹ ਚੰਗੀ ਤਰ੍ਹਾਂ ਲਾਹ ਲਓ ਬਈ। ਹਾਂ, ਐਂ ਸਮਾਰ ਸਮਾਰ ਕੇ ਪੂਰਾ ਰੋਡਾ ਭੋਡਾ ਕਰ ਦਿਓ ਇਹਨੂੰ, ਫੇਰ ਹੀ ਬਰਫੀ ਘੈਂਟ ਜਿਹੀ ਬਣੂਗੀ। ਪਹਿਲਾਂ ਕੱਦੂ ਨੂੰ ਚੰਗੀ ਤਰ੍ਹਾਂ ਚੀਰੋ, ਤੇ ਜੇ ਕੱਦੂ ਕੱਚਾ ਗਾ ਤਾਂ ਬਈ ਉਹਦਾ ਕੱਦੂਕਸ ਆਪਾਂ ਹੀ ਕਰਾਂਗੇ, ਤੇ ਜੇ ਪੱਕਾ ਨਿਕਲ ਗਿਆ ਤਾਂ ਉਹਦਾ ਗੁੱਦਾ ਕੱਢਣਾ ਪਊ। ਜਿਹੜਾ ਆਪਣਾ ਗੁੱਦਾ ਗਾ, ਇਹ 'ਚ ਬੀਜ ਹੋਣਗੇ, ਬਾਹਰ ਕੱਢਣੇ ਪੈਣਗੇ, ਜਾਂ ਦੂਜੀ ਚੀਜ਼ ਦਾ ਕੱਦੂਕਸ ਹੋਊਗਾ। ਆਹ ਕੱਟ ਕੇ ਦਿਖਾਉਣਾ ਤੁਹਾਨੂੰ ਆਪਾਂ ਅੱਗੇ। ਤੇ ਆ ਹੁਣ ਸਟਾਰਟ ਹੋ ਰਿਹਾ ਕੱਦੂਕਸ। ਪੂਰਾ ਜ਼ੋਰ ਲਾ ਕੇ ਕਰਨਾ ਹੈ, ਫੇਰ ਹੀ ਬਰਫੀ ਵਧੀਆ ਬਣੂ। ਐਂ ਫਾੜੀਆਂ ਕਰਕੇ ਕਰਨਾ ਬਈ ਕੱਦੂਕਸ ਇਹਦਾ। ਅਸੀਂ ਤੁਹਾਨੂੰ ਪਹਿਲਾਂ ਦੱਸਿਆ ਵੀ ਜੇ ਕੱਦੂ ਪੱਕਾ ਗਾ ਤਾਂ ਉਹਦੇ ਬੀਜ ਕੱਢ ਦਿਓ, ਜੇ ਕੱਚਾ ਸੀ ਕੱਦੂ ਤਾਂ ਹੀ ਆਪਾਂ ਸਿੱਧੇ ਤੌਰ 'ਤੇ ਇਹਦਾ ਕੱਦੂਕਸ ਕਰ ਰਹੇ ਹਾਂ। ਪਹਿਲਾਂ ਹੀ ਭੱਜੀ ਜਾਂਦਾ, ਕਹਿੰਦਾ ਮੁਝੇ ਮਤ ਮਾਰੋ, ਮਤ ਮਾਰੋ। ਅੱਜ ਤਾਂ ਜੱਟ ਬਣਾਉਣਗੇ ਬਰਫੀ, ਅੱਜ ਨਹੀਂ ਹਟਦੇ। ਲਓ ਵੀ ਵੀਰੋ, ਹੁਣ ਕੱਦੂਕਸ ਹੋ ਕੇ ਤਿਆਰ ਆ। ਆ ਦੇਖ ਸਕਦੇ ਹੋ ਤੁਸੀਂ ਵੀ ਜਮੀ ਇਸ ਤਰ੍ਹਾਂ ਬਣਾਉਣਾ ਆਪਾਂ, ਪੀਚਰਾ ਕੱਢ ਦੋ ਬਸ ਕੱਦੂ ਦਾ। ਜੇ ਕੱਦੂਕਸ ਹੋ ਗਿਆ ਤਾਂ ਇਸ ਤਰ੍ਹਾਂ ਪਿੰਨੀਆਂ ਬਣਾ ਕੇ ਇਹਦਾ ਪਾਣੀ ਕੱਢਣਾ। ਦੇਖ ਸਕਦੇ ਹੋ ਤੁਸੀਂ, ਮਾਰ ਕੇ ਜਿਵੇਂ ਆਪਾਂ ਲੱਡੂ ਨਹੀਂ ਵੱਟਦੇ ਹੁੰਦੇ, ਐਂ ਮਿਚਣਾ ਇਹਨੂੰ। ਆ ਜਿਹੜਾ ਇਹਦਾ ਪਾਣੀ ਥੱਲੇ ਬਚੀ ਜਾਂਦਾ, ਜੇ ਸਬਜ਼ੀ ਬਣਾਉਣੀ ਆ ਤੁਸੀਂ ਤਾਂ ਉਹਦੇ ਵਿੱਚ ਪਾਉਂਗੇ, ਬਾਹਲਾ ਵਧੀਆ ਹੁੰਦਾ ਇਹ। ਤੇ ਜੇ ਸਬਜ਼ੀ ਨਹੀਂ ਬਣਾ ਰਹੇ ਤਾਂ ਊਂ ਪੀ ਲਿਓ ਇਹਨੂੰ, ਉਹ ਵੀ ਸਿਹਤ ਵਾਸਤੇ ਬਹੁਤ ਚੰਗਾ ਹੁੰਦਾ ਇਹ, ਠੰਡਾ ਹੁੰਦਾ ਬਈ ਕੱਦੂ ਦਾ ਪਾਣੀ। ਪਰ ਆਪਾਂ ਵੇਸਟ ਨਹੀਂ ਕਰਨਾ ਬਸ ਪਾਣੀ, ਇੰਨਾ ਯਾਦ ਰੱਖਿਓ। ਆਹ ਪਾਣੀ ਨਿਕਲਿਆ ਬਈ ਇਹ ਚੋਂ, ਕੱਦੂਕਸ ਚੋਂ। ਜੇ ਕੱਦੂ ਦੀ ਸਬਜ਼ੀ ਬਣਾਈ ਆ ਤਾਂ ਵਿੱਚ ਪਾ ਲਿਓ, ਨਹੀਂ ਆਪਾਂ ਤਾਂ ਬਈ ਬਣਾਈ ਨਹੀਂ ਹੈਗੀ ਅੱਜ, ਬਰਫੀ ਨਾਲ ਢਿੱਡ ਭਰਾਂਗੇ। ਤੇ ਆਪਾਂ ਹੁਣ ਪਾਣੀ ਪੀਵਾਂਗੇ ਇਹ। ਚੱਕ ਬਈ, ਲੈ ਤਾਂ ਮੈਂ ਹੀ ਪੀਣਾ ਫਿਰ। ਆਹ ਹੋ ਗਿਆ ਆਪਣਾ ਕੱਦੂਕਸ ਤਿਆਰ। ਲਓ ਵੀ ਵੀਰੋ, ਆਪਾਂ ਹੁਣ ਕੜਾਹੀ ਧਰ ਲਈ ਆ ਤੇ ਇਹ 'ਚ ਸਭ ਤੋਂ ਪਹਿਲਾਂ ਘਿਓ ਪਾਵਾਂਗੇ ਆਪਾਂ।
ਲੋ ਬਈ, ਹਿਸਾਬ ਜੇ ਨਾਲ ਪਾਉਣਾ ਘਿਓ, ਬਾਹਲਾ ਵੱਧ ਵੀ ਨਾ ਹੋਵੇ, ਬਾਹਲਾ ਘਟੇ ਵੀ ਨਾ। ਘਿਓ ਜਦੋਂ ਵਧੀਆ ਗਰਮ ਹੋ ਗਿਆ ਤਾਂ ਇਹ ਤੋਂ ਬਾਅਦ ਆਪਾਂ ਜਿਹੜਾ ਕੱਦੂਕਸ ਕਰਿਆ ਕੱਦੂ ਆ, ਉਹ ਪਾਵਾਂਗੇ ਇਹ 'ਚ। ਪਹਿਲਾਂ ਇਹਨੂੰ ਗਰਮ ਹੋ ਜਾਂਦੇ ਫਿਰ। ਹੁਣ ਆਪਾਂ ਆਪਣਾ ਘਿਓ ਵਧੀਆ ਉਬਲ ਗਿਆ, ਜਿਹੜਾ ਕੱਦੂਕਸ ਕਰਿਆ ਕੱਦੂ ਆ, ਇਹ ਪਾਉਣਾ ਹੁਣ ਵਿੱਚ। ਇਹਨੂੰ ਚੰਗੀ ਤਰ੍ਹਾਂ ਭੁੰਨਣਾ ਬਈ। ਮਾਰ ਮਾਰ ਕੇ ਖੁਰਚਣਾ, ਧੂੰਆਂ ਕੱਢ ਦੇ ਇਹਦਾ, ਵਧੀਆ ਤਰੀਕੇ ਨਾਲ ਭੁੰਨਣਾ। ਹਾਂ, ਚਾਰੇ ਪਾਸੇ ਹਿਲਾਉਣਾ, ਐਂ ਕਿਤੋਂ ਰਹਿ ਨਾ ਜਾਵੇ। ਜਦੋਂ ਆਪਣਾ ਕੱਦੂਕਸ ਅੱਧਾ ਭੁੱਜ ਗਿਆ ਤਾਂ ਇਹ 'ਚ ਫਿਰ ਮਲਾਈ ਪਾਇਓ ਕੌਲੀ ਜਾਂ ਫਿਰ ਦੁੱਧ ਦੀ ਕੌਲੀ ਭਰ ਕੇ ਮਾਰਿਓ। ਉਹ ਚੀਜ਼ ਮੇਰੀ ਥੋੜ੍ਹੀ ਉਹ ਕਰ ਲਓ, ਜਿਹੜਾ ਕਿਹਾ ਮੈਂ ਧੂੰਆਂ ਕੱਢ ਦੂੰ, ਇਹਦੇ ਧੂੰਏਂ ਦੇ ਚੱਕਰ 'ਚ ਜਮੀ ਇਹਨੂੰ ਫਾੜ ਦੂੰ। ਉਹ ਚੌੜ ਕਰ ਰਿਹਾ ਸੀ, ਮਜ਼ਾਕ ਕਰ ਰਿਹਾ ਸੀ। ਮੈਂ ਚੰਗੀ ਤਰ੍ਹਾਂ ਖੁਰਚਣਾ ਮਾਰਨਾ ਬਈ। ਕਈ ਵਾਰੀ ਐਂ ਹੁੰਦਾ ਮਲਾਈ ਨਹੀਂ ਹੈਗੀ ਤਾਂ ਦੁੱਧ ਦੀ ਕੌਲੀ ਭਰ ਕੇ ਮਾਰੋ ਇਹ 'ਚ। ਆਪਣੇ ਹੈਗੀ ਮਲਾਈ, ਆਪਾਂ ਮਲਾਈ ਵਾਲੀ ਪਾਈ। ਆਹ ਦੇਖੋ ਭਰਾਵੋ, ਆ ਬਦਾਮ, ਕਾਜੂ ਤੇ ਇਲਾਇਚੀ ਪਾਊਡਰ ਆ, ਇਹ ਸਾਰਾ ਮਿਕਸ ਕਰਕੇ ਆਪਾਂ ਤਾਂ ਹੀ ਲਾਤਾ, ਚਾਹੇ ਤੁਸੀਂ ਇਕੱਲਾ ਇਕੱਲਾ ਰਲਾ ਦਿਓ, ਇਹ ਟੇਸਟ ਵਾਸਤੇ ਵਧੀਆ ਬਣ ਜਾਂਦਾ ਬਾਈ। ਖੰਡ ਇਹ 'ਚ ਆਪਾਂ ਸਵਾਦ ਅਨੁਸਾਰ ਹੀ ਪਾਉਣੀ ਆ। ਜਿਵੇਂ ਕੁਛ ਆਪਾਂ ਪਹਿਲਾਂ ਰਲਾਤੀ ਤੇ ਕੁਛ ਹੁਣ ਪਾਈ ਆ। ਜੇ ਟੇਸਟ ਵਾਸਤੇ ਤੁਸੀਂ ਪਾਉਣਾ ਤਾਂ ਕੋਕੋਨਟ ਪਾਊਡਰ ਵੀ ਪਾ ਸਕਦੇ ਹੋ, ਉਹ ਵੀ ਬਹੁਤ ਵਧੀਆ ਹੁੰਦਾ, ਪਰ ਆਪਾਂ ਉਹ ਵਿੱਚ ਨਹੀਂ ਪਾਇਆ ਇਹਦੇ। ਉਬਲਣਾ ਸਟਾਰਟ ਹੋ ਗਿਆ ਇਹ। ਇਹ ਬਰਫੀ ਦਾ ਰੰਗ ਵਧੀਆ ਬਣ ਜੇ, ਉਹਦੇ ਵਾਸਤੇ ਆਪਾਂ ਲੱਡੂ ਵਾਲਾ ਰੰਗ ਪਾਵਾਂਗੇ ਥੋੜ੍ਹਾ ਜਿਹਾ, ਵੀ ਕਲਰ ਇਹਦਾ ਵਧੀਆ ਆ ਜੇ, ਫੂਡ ਕਲਰ ਹੁੰਦਾ ਜਿਹੜਾ ਆਪਣਾ। ਦੇਖ ਕੇ ਹੁਣ ਰੰਗ ਬਦਲਦਾ ਫਿਰ ਇਹ।
ਕਿਉਂ ਬਦਲਦਾ ਨਾ ਰੰਗ ਇਹ, ਜਿਵੇਂ ਚੰਨਣ ਘੀ ਦਾ ਰੰਗ ਬਦਲਦਾ ਹੁੰਦਾ, ਐਂ ਬਦਲਦਾ ਰੰਗ ਇਹਦਾ ਹੁਣ। ਖੈਰ ਹੁਣ ਤੁਸੀਂ ਚੰਨਣ ਘੀ ਵਾਲੇ ਪਾਸੇ ਨਾ ਜਾਇਓ, ਇੱਧਰਲੇ ਪਾਸੇ ਆ ਜਾਓ, ਧਿਆਨ ਦਿਓ। ਹਾਂ, ਜੇ ਆਪਾਂ ਉੱਧਰ ਸੋਚਣ ਲੱਗ ਗਏ ਆਪਣੀ, ਫਿਰ ਕੱਦੂਕਸ ਵਾਲੀ ਸਾਰੀ ਮਿਹਨਤ ਖਰਾਬ ਜਾਊਗੀ, ਥੱਲੇ ਲੱਗ ਗਈ ਜੇ ਬਰਫੀ। ਬਰਫੀ ਦੇ ਸੁਪਨੇ ਆਉਣ ਵੀ ਲੱਗ ਗਏ। ਬਰਫੀ ਦਾ ਜਿਹੜਾ ਮਟੀਰੀਅਲ ਆ ਉਹ ਸਾਰਾ ਬਣ ਕੇ ਤਿਆਰ ਆ। ਬਸ ਹੁਣ ਇਹਨੂੰ ਇੱਕ ਥਾਲ 'ਚ ਕੱਢ ਕੇ, ਥਾਲ 'ਤੇ ਪਹਿਲਾਂ ਘਿਓ ਲਾਉਣਾ, ਫਿਰ ਉਹ 'ਚ ਕੱਢਾਂਗੇ ਅਤੇ ਫਿਰ ਉਹ 'ਚ ਬਰਫੀ ਦੇ ਪੀਸ ਕੱਟਾਂਗੇ। ਇੱਕ ਗੱਲ ਧਿਆਨ ਰੱਖਣਾ ਵੀ ਜੋ ਪਾਣੀ ਆ ਜਿਹੜਾ ਉਹ ਬਿਲਕੁਲ ਮੱਚ ਜੇ। ਜਿਵੇਂ ਆਪਣਾ ਆਹ ਬਣ ਗਿਆ ਇੱਦਾਂ, ਆਹ ਦੇਖੋ, ਪਾਣੀ ਨਾ ਰਹੇ 'ਚ। ਐਂ ਬਰਫੀ ਦੇ ਜਿਹੜੇ ਪੀਸ ਨੇ ਫਿਰ ਉਹ ਵਧੀਆ ਤਰੀਕੇ ਨਾਲ ਨਹੀਂ ਕੱਟੇ ਜਾਣੇ। ਦੇਖੋ, ਇਸ ਤਰ੍ਹਾਂ ਘਿਓ ਲਾਉਣਾ ਇਹ 'ਤੇ। ਅਤੇ ਘਿਓ ਲਾਉਣ ਦਾ ਕਾਰਨ ਇਹ ਆ ਵੀ ਆਪਾਂ ਬਰਫੀ ਦੇ ਪੀਸ ਕੱਟਾਂਗੇ ਅਤੇ ਬਾਅਦ 'ਚ ਉਹ ਥੱਲੇ ਨਾ ਚਿਪਕਣ। ਲਓ ਜੀ, ਆਹ ਬਰਫੀ ਦਾ ਜਿਹੜਾ ਮਟੀਰੀਅਲ ਆ ਉਹ ਸਾਰਾ ਬਣ ਕੇ ਤਿਆਰ ਆ। ਘਿਓ ਲਾਉਣ ਦਾ ਮੇਨ ਕਾਰਨ ਇਹੀ ਤੀ ਵੀ ਜਿਹੜਾ ਬਰਫੀ ਦਾ ਜਿਹੜਾ ਮਟੀਰੀਅਲ ਉਹ ਥੱਲੇ ਨਾ ਚਿਪੇ। ਐਂ ਜੇ ਆਪਾਂ ਪੀਸ ਕੱਟਾਂਗੇ ਫਿਰ ਉਹ ਪੀਸ ਟੁੱਟਣਗੇ। ਚੰਗੀ ਤਰੀਕੇ ਨਾਲ ਸਾਫ਼ ਕਰ ਲਓ। ਜੇ ਤੁਸੀਂ ਆਹ ਦੇਖੋ, ਆਹ ਬਣ ਕੇ ਤਿਆਰ ਆ। ਜੇ ਤੁਸੀਂ ਇਹਨੂੰ ਹੋਰ ਆਕਰਸ਼ਿਤ ਬਣਾਉਣਾ ਚਾਹੁੰਦੇ ਹੋ ਤਾਂ ਮਨ ਮੁਤਾਬਕ ਜੇ ਡਰਾਈ ਫਰੂਟ ਵਗੈਰਾ ਵੀ ਉਹ ਕਰ ਸਕਦੇ ਹੋ। ਦੇਖੋ ਜੀ, ਆਹ ਬਣ ਕੇ ਤਿਆਰ ਆ। ਬਿਲਕੁਲ ਪੱਧਰ ਕਰ ਲਓ ਇਹਨੂੰ। ਤੁਸੀਂ ਸੋਚ ਰਹੇ ਹੋਵੋਗੇ ਵੀ ਇਹ ਤਾਂ ਬਣਾਈ ਤਾਂ ਹੋਣਾ ਅਤੇ ਕੱਟ ਲਾਉਣ ਵੀ ਲੱਗ ਗਏ। ਇਹ ਮੇਨ ਕਾਰਨ ਇਹਦਾ ਐਂ ਆ ਵੀ ਜੋ ਆਪਣੀ ਠੰਡੀ ਹੋ ਗਈ ਉਦੋਂ ਹੀ ਭੁਰਨ ਲੱਗ ਜੂਗੀ। ਫਿਰ ਅਸੀਂ ਆਪਾਂ ਕੱਟ ਲਾ ਕੇ ਪਹਿਲਾਂ ਧਰਤੇ ਅਤੇ ਬਾਅਦ 'ਚ ਆਪਾਂ ਇਕੱਲੇ ਪੀਸ ਹੀ ਚੱਕਣੇ ਹੋਣੇ ਆ। ਜਿਵੇਂ ਹੁਣ ਢਿੱਲੀ ਜਿਹੀ ਲੱਗ ਰਹੀ ਆ, ਬਾਅਦ 'ਚ ਇਹ ਪੂਰੇ ਟਾਈਟ ਪੀਸ ਬਣ ਜਾਣਗੇ ਅਤੇ ਬਾਅਦ 'ਚ ਕੱਟਣੇ ਔਖੇ ਹੋਣਗੇ ਅਤੇ ਬਾਅਦ 'ਚ ਹੁਣ ਆਪਾਂ ਕੱਢਣੇ ਹੀ ਆ। ਆਹ ਦੇਖ ਸਕਦੇ ਤੁਸੀਂ।
ਲਓ ਜੀ, ਹੁਣ ਆਪਣੀ ਬਰਫੀ ਤਿਆਰ ਆ ਤੇ ਇਹਤੇ ਆਪਾਂ ਕੱਟ ਲਾ ਦਈਏ। ਪਹਿਲਾਂ ਨਿਸ਼ਾਨ ਲਾਇਆ ਸੀ, ਉਹਦੀ ਹੈਲਪ ਨਾਲ ਹੁਣ ਸੌਖੇ ਹੋ ਜਾਣਗੇ ਕੱਟ ਲਾਉਣੇ। ਇਹ ਬਰਫੀ ਤੁਸੀਂ ਕੋਕੋਨਟ ਪਾਊਡਰ ਤੇ ਮਿਲਕ ਪਾਊਡਰ ਜੇ ਪਾ ਰਹੇ ਹੋ, ਆਪਾਂ ਪਾਇਆ ਨਹੀਂ ਹੈਗਾ ਵੈਸੇ, ਉਹਦੇ ਨਾਲ ਕੀ ਹੋਊਗਾ ਵੀ ਇਹ ਛੇਤੀ ਪੱਕ ਜੂਗੀ। ਕਹਿਣ ਦਾ ਭਾਵ ਪਹਿਲਾਂ ਜਿਹੜੇ ਆਪਣੇ ਪੀਸ ਦੀ ਨਰਮ ਸੀ ਤੇ ਉਹ ਚੀਜ਼ ਪਾਉਣ ਨਾਲ ਵੀ 15 ਮਿੰਟਾਂ 'ਚ ਹੀ ਤਿਆਰ ਹੋ ਜੂਗਾ ਇਹ ਤੇ ਪੀਸ ਕਰੜੇ ਰਹਿਣਗੇ। ਹੁਣ ਆਪਾਂ ਨੂੰ 2.5-3 ਘੰਟਿਆਂ ਦਾ ਸਮਾਂ ਲੱਗ ਗਿਆ ਵੀ ਪੀਸ ਜਿਹੜੇ ਇਕੱਠੇ ਹੋਣ ਤੇ। ਸਸਤੇ ਕੱਦੂਆਂ ਦੀ ਬਰਫੀ ਹੋਈ ਤਿਆਰ। ਖਾ ਕੇ ਦੱਸੀਂ ਵੀਰਾ ਕਿੰਨਾ ਕੁ ਆਇਆ ਸਵਾਦ।
मजे में।
Very tasty.